ਹਾਂਜੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਜੀ gurudwara arisar sahib patasahi novi, ਜੋ ਕਿ ਹੰਡਿਆਇਆ ਵਿਖੇ ਸਥਿਤ ਹੈ, ਜਿੱਥੇ ਕਿ ਬਹੁਤ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ ਅਤੇ ਇੱਥੇ ਬਹੁਤ ਲੋਕ ਸੁੱਖਾਂ ਸੁੱਖਦੇ ਹਨ ਅਤੇ ਉਹਨਾਂ ਦੀਆਂ ਸੁੱਖਾਂ ਵਾਰ ਆਉਂਦੀਆਂ ਹਨ। ਆਪਾਂ ਤੁਹਾਨੂੰ ਇਸ gurudwara sahib ਜੀ ਦੇ ਦਰਸ਼ਨ ਕਰਵਾਵਾਂਗੇ। ਇੱਥੋਂ ਦਾ ਆਪਾਂ ਤੁਹਾਨੂੰ ਇਤਿਹਾਸ ਵੀ ਦੱਸਾਂਗੇ। ਹਰ ਐਤਵਾਰ ਵਾਲੇ ਦਿਨ ਇਸ ਜਗ੍ਹਾ ਉੱਤੇ ਬਹੁਤ ਜ਼ਿਆਦਾ ਸੰਗਤ ਪਹੁੰਚਦੀ ਹੈ। ਤੁਸੀਂ ਐਤਵਾਰ ਨੂੰ ਆ ਕੇ ਇਸ ਜਗ੍ਹਾ ਉੱਤੇ ਚੈੱਕ ਵੀ ਕਰ ਸਕਦੇ ਹੋ ਕਿ ਕਿੰਨੀ ਜ਼ਿਆਦਾ ਸੰਗਤ ਆਉਂਦੀ ਹੈ। ਆਪਾਂ ਤੁਹਾਨੂੰ ਇੱਥੋਂ ਇੱਥੋਂ ਦਾ ਇਤਿਹਾਸ ਵੀ ਦੱਸ ਦਿੰਦੇ ਹੈਗੇ। ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਧੰਨ ਧੰਨ ਸਤਿਗੁਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਤਾਰਾਂ ਸੌ ਬਾਈ ਬਿਕਰਮੀ ਸੰਨ ਸੋਲਾਂ ਸੌ ਪੈਂਹਠ ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਦੀ ਧਰਮ ਪ੍ਰਚਾਰ ਯਾਤਰਾ ਕਰਦੇ ਹੋਏ ਸਮੇਂ ਗੁਰੂ ਸਾਹਿਬ ਪਿੰਡ ਮੂਲਵਾਲ, ਰੰਗੀਆਂ ਸੇਖਾ ਅਤੇ ਕੱਟੂ ਤੋਂ ਹੁੰਦੇ ਹੋਏ ਪੋਹ ਦੇ ਮਹੀਨੇ ਪਿੰਡ ਹੰਡਿਆਇਆ ਵਿਖੇ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੱਕਾ ਗੁਰੂਸਰ ਸਾਹਿਬ ਸਥਿਤ ਹੈ। ਪੱਕਾ ਗੁਰੂਸਰ ਸਾਹਿਬ ਉਪਰੰਤ ਗੁਰੂ ਸਾਹਿਬ ਹੰਡਿਆਇਆ ਵਿਖੇ ਹੀ ਕੱਚੇ ਗੁਰੂਸਰ ਸਾਹਿਬ ਆਏ। ਕੱਚੇ ਗੁਰੂਸਰ ਸਾਹਿਬ ਤੋਂ ਅੱਗੇ ਗੁਰੂ ਸਾਹਿਬ ਪਿੰਡ ਧੌਲਾ ਵੱਲ ਨੂੰ ਚਲੇ ਗਏ। ਜਦੋਂ ਗੁਰੂ ਸਾਹਿਬ ਪਿੰਡ ਹੰਡਿਆਇਆ ਤੇ ਧੌਲਾ ਦੀ ਹੱਦ ਪਾਸ ਪਹੁੰਚੇ ਤਾਂ ਅਚਨਚੇਤ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਪੈ ਗਿਆ ਅਤੇ ਅੱਗੇ ਨਹੀਂ ਜਾ ਰਿਹਾ ਸੀ। ਜਦ ਘੋੜਾ ਅੱਗੇ ਨਾ ਤੁਰਿਆ ਤਾਂ ਸੰਗਤ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ, ਕੀ ਕਾਰਨ ਹੈ, ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਤਾਂ ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਤੰਬਾਕੂ ਦਾ ਖੇਤ ਹੋਣ ਕਾਰਨ ਘੋੜਾ ਅੱਗੇ ਨਹੀਂ ਚੱਲ ਰਿਹਾ। ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਦੱਸਿਆ ਕਿ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਅਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਤੇ ਜੋ ਸ਼ਰਧਾਲੂ ਸੰਗਤਾਂ ਸ਼ਰਧਾ ਭਾਵਨਾ ਨਾਲ ਸੇਵਾ ਕਰਨਗੀਆਂ, ਉਹਨਾਂ ਦੇ ਗੁਰਮਤਿ ਕਾਰਜ ਸੰਪੂਰਨ ਹੋਇਆ ਕਰਨਗੇ। ਹੁਣ ਇਸ ਜਗ੍ਹਾ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੈ। ਇਹ ਬਚਨ ਕਹਿ ਕੇ ਗੁਰੂ ਸਾਹਿਬ ਆਪਣੇ ਸੰਗਤਾਂ ਸਮੇਤ ਪਿੰਡ ਸੋਹੀਵਾਲ ਨੂੰ ਚੱਲ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੋਹਿਆਨਾ ਸਾਹਿਬ ਸਥਿਤ ਹੈ। ਇਹ ਜੀ ਇੱਥੋਂ ਦਾ ਇਤਿਹਾਸ ਸੀ। ਜੇ ਇਤਿਹਾਸ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਵੀਡੀਓ ਨੂੰ ਜ਼ਰੂਰ ਕਰ ਦਿਓ। ਇਸ ਤੋਂ ਬਾਅਦ ਜੀ ਆਪਾਂ ਦਰਸ਼ਨ ਕਰਨ ਤੋਂ ਬਾਅਦ ਲੰਗਰ ਹਾਲ ਦੇ ਵਿੱਚ ਪਹੁੰਚ ਚੁੱਕੇ ਆਂਗੇ ਲੰਗਰ ਛਕਣ ਲਈ। ਤੁਸੀਂ ਵੇਖ ਸਕਦੇ ਹੋਗੇ ਸੇਵਾਦਾਰਾਂ ਵੱਲੋਂ ਸੇਵਾ ਕਰਵਾਈ ਜਾ ਰਹੀ ਹੈਗੀ, ਭਾਂਡਿਆਂ ਦੀ ਸੇਵਾ ਹੋ ਰਹੀ ਹੈ ਜੀ, ਤੁਸੀਂ ਵੇਖ ਸਕਦੇ ਹੋਗੇ। ਬਹੁਤ ਜ਼ਿਆਦਾ ਹੀ ਸੰਗਤ ਆਉਂਦੀ ਹੈ। ਇਹ ਬਾਹਰੋਂ ਆਈ ਲੰਗਰ ਹਾਲ ਤੁਸੀਂ ਵੇਖ ਸਕਦੇ ਹੋ। ਤੇ ਐਤਵਾਰ ਵਾਲੇ ਦਿਨ ਜਿਹੜਾ ਸੈੱਟ ਵੇਖ ਰਹੇ ਹੋ, ਇਹ ਸਾਰਾ ਭਰਿਆ ਪਿਆ ਹੁੰਦਾ ਸੰਗਤ ਦੇ ਨਾਲ। ਜੇ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। Thanks for watching.